16 August 2024 ਨੂੰ ਸੂਰਿਆ ਦੇਵ ਆਪਣੀ ਹੀ ਰਾਸ਼ੀ ਸਿੰਘ ਰਾਸ਼ੀ 'ਚ ਪ੍ਰਵੇਸ਼ ਕਰਨ ਜਾ ਰਹੇ ਨੇ। ਇਹਨਾਂ ਦਾ ਸਾਡੀ ਕਈ ਰਾਸ਼ੀਆਂ ਦੇ ਉੱਤੇ ਬਹੁਤ ਹੀ ਅੱਛਾ ਪ੍ਰਭਾਵ ਰਹਿਣ ਵਾਲਾ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਦੋਸਤੋ ਵੀ ਜਿਹੜੇ ਲੋਕਾਂ ਦੇ ਗੌਰਮੈਂਟ ਦੇ ਰਿਲੇਟਡ ਕੰਮ ਨਹੀਂ ਹੋ ਰਹੇ ਸੀ ਜਾਂ ਐਜੂਕੇਸ਼ਨ ਦੇ ਰਿਲੇਟਡ ਕੋਈ ਪ੍ਰੋਬਲਮ ਸੀਗੀਆਂ ਜਾਂ ਸਰਕਾਰੀ ਕੰਮਾਂ ਦੇ ਵਿੱਚ ਬੜਾ ਲੇਟ ਹੋ ਕੇ ਕੰਮ ਹੁੰਦਾ ਸੀ, ਕੋਈ ਨਾ ਕੋਈ ਅੜਚਣਾਂ ਪੈਂਦੀਆਂ ਸੀ, ਉਹ ਹੌਲੀ ਹੌਲੀ ਸਾਰੀਆਂ ਦੂਰ ਹੋ ਜਾਣਗੀਆਂ। ਗੌਰਮੈਂਟ ਸੈਕਟਰ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਜਿਨ੍ਹਾਂ ਦਾ ਗੌਰਮੈਂਟ ਸੈਕਟਰ ਦੇ ਨਾਲ ਕਿੱਤਾ ਵਾ, ਚਾਹੇ ਉਹ ਗੌਰਮੈਂਟ ਕੰਟਰੈਕਟਰ ਨੇ, ਚਾਹੇ ਕਿਸੇ ਵੀ ਸਰਕਾਰੀ ਕੰਮਾਂ ਦੇ ਵਿੱਚ ਉਹਨਾਂ ਦਾ ਯੋਗਦਾਨ ਰਹਿੰਦਾ, ਚਾਹੇ ਗੌਰਮੈਂਟ ਸਰਕਾਰੀ ਕਰਮਚਾਰੀ ਨੇ, ਉਹਨਾਂ ਦੀ ਪ੍ਰਮੋਸ਼ਨ ਦੇ ਔਰ ਸਾਰਿਆਂ ਲਈ ਬਹੁਤ ਵਧੀਆ ਸਮਾਂ ਆ ਰਿਹਾ। ਤੇ ਕੁਝ ਰਾਸ਼ੀਆਂ ਲਈ ਬੈਨੀਫਿਟ ਆ, ਜਿਨ੍ਹਾਂ ਦੇ ਵਿੱਚੋਂ ਮੇਸ਼, ਮਿਥੁਨ ਦੋਸਤੋ, ਸਿੰਘ, ਕੰਨਿਆ, ਬ੍ਰਿਸ਼ਚਿਕ ਤੇ ਧਨੂ ਰਾਸ਼ੀ ਆ, ਉਹਨਾਂ ਨੂੰ ਬੈਨੀਫਿਟ ਮਿਲਣ ਵਾਲਾ। ਧੰਨਵਾਦ ਦੋਸਤੋ।